ਦੁਨੀਆ ਮੇ ਬੜੀ ਅਜੀਬ ਗਾਜਬ ਹੈ ਗਿਆ ਆ ਔਰਤ ਦੀ ਜੀਬ ਇੰਨੀ ਲੰਬੀ ਹੈ ਗਿਆ ਕਿ ਗਿਨੀਚ ਵਰਲਡ ਰਿਕਾਰਡ ਵਿੱਚ ਇਸ ਦਾ ਨਾਮ ਜਿਹੜਾ ਸ਼ਾਮਿਲ ਹੋ ਚੁੱਕਾ ਹੈਗਾ ਜੀ ਹਾਂ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ ਕਿ ਨਿਊਯਾਰਕ ਦੀ ਇੱਕ ਮਹਿਲਾ ਜੋ ਕਿ ਅਮਰੀਕਾ ਦੇ ਟੈਕਸਾਸ ਵਿੱਚ ਰਹਿਣ ਵਾਲੀ ਔਰਤ ਦਾ ਨਾਮ ਜਿਹੜਾ ਆਇਆ ਗਿਨੀਚ ਬੁੱਕ ਰਿਕਾਰਡ ਵਿੱਚ ਦਰਜ ਕੀਤਾ ਗਿਆ ਹੈਗਾ ਵਿਸ਼ਵ ਤੋਂ ਸਭ ਤੋਂ ਚੋੜੀ ਜੀਬ ਵਾਲੀ ਔਰਤ ਵਜੋਂ ਇਹ ਦਾੜਾ ਦਾ ਨਾਂ ਦੱਜ ਕੀਤਾ ਗਿਆ ਹੈਗਾ ਜੀ ਹਾਂ ਮੂੰਹ ਵਿੱਚ ਹੱਡੀ रहਤ ਜੀਵ ਭੋਜਨ ਨੂੰ ਚੱਖਣ ਲਈ ਵੀ ਅਦਭੁਤ ਹੈ ਪਰ ਕੀ ਤੁਸੀਂ ਕਦੇ ਸੋਚ ਸਕਦੇ ਹੋ ਕਿ ਜੀਬਾਨ ਪিনা ਕੁਝ ਕੀਤੇ ਹੀ ਪ੍ਰਸਿੱਧੀ ਮਿਲ ਸਕਦੀ ਹੈ ਹਾਲ ਹੀ ਵਿੱਚ ਟੈਕਸਾਸ ਦੀ ਇੱਕ ਔਰਤ ਦੀ ਜੀਵ ਦੁਨੀਆ ਵਿੱਚ ਸਭ ਤੋਂ ਚੋੜੀ ਜਿਹੜੀ ਕੀ ਹੈ ਮੰਨੀ ਗਈ ਗਿਆ ਇਸ ਦਾ ਨਾਮ ਜਿਹੜਾ ਗਾਇਆ ਉਹ ਗਿਨਿਸ ਬੁੱਕ ਆਫ ਰਿਕਾਰਡ ਕੀਤਾ ਗਿਆ ਬਿਟੀ ਬ੍ਰਿਟਨੀ ਨਾਂ ਦੀ ਇਸ ਔਰਤ ਨੂੰ ਇਹ ਖੁਸ਼ਕਿਸਮਤ ਵਾਲਾ ਖਿਤਾਬ ਮਿਲਿਆ ਹੈ ਜਿਸ ਦਾ ਨਾਂ ਐਡੇ ਵੱਡੇ ਰਿਕਾਰਡ ਵਿੱਚ ਦੱਜ ਕੀਤਾ ਗਿਆ ਹੈਗਾ ਤੁਹਾਨੂੰ ਦੱਸ ਦਈਏ ਕਿ ਬ੍ਰਿਟਨੀ ਲਿਕਾਓ ਕੋਲ ਰਿਕਾਰਡ ਹੈ ਕਿਉਂਕਿ ਉਸ ਦੀ ਜੀਬ 7.90 ਸੈਂਟੀਮੀਟਰ ਪੁਆਇੰਟ 30 11 ਇੰਚ ਚੌੜੀ ਹੈ ਇਹ ਖੇਤਰ ਵਿੱਚ ਕ੍ਰੈਡਿਟ ਕਾਰਡ ਦੇ ਬਰਾਬਰ ਦੀ ਚੋੜ ਚੁੜਾਈ ਹੈ ਕਿ ਉਸ ਦੀ ਜੀਬ ਲੰਮੀ ਜਿਹੜੀ ਉਹ ਵੀ ਕਾਫੀ ਜਿਹੜੀ ਗਈ ਹੈ ਦੱਸੀ ਜਾ ਰਹੀ ਤੁਹਾਨੂੰ ਦੱਸਤੀਏ ਕਿ ਉਸਦੀ ਜੀਬ ਲੰਮੀ ਨਾਲੋਂ 2.5 ਸੈਂਟੀਮੀਟਰ ਮਤਲਬ ਕਿ 1 ਇੰਚ ਚੌੜੀ ਹੈ ਬੰਦ ਉੱਪਰਲੇ ਬੂਲਤੇ ਵਿੱਚਕਾਰ ਟਿਪ ਤੋਂ ਲੈ ਕੇ ਲੰਬਾਈ ਨੂੰ ਮਾਪਣ ਵੇਲੇ ਵਾਸਤਵ ਵਿੱਚ 7.19 ਸੈਂਟੀਮੀਟਰ ਦਾ ਘਾਰ ਔਰ ਦੀ ਪੂਰੀ ਜੀਬ ਦੀ ਉਸ ਲੰਬਾਈ ਦੇ ਬਰਾਬਰ ਹੈ ਇੱਡਾ ਵੱਡਾ ਰਿਕਾਰਡ ਜਿਹੜਾ ਹੈ ਪਿਛਲੇ 10 ਸਾਲਾਂ ਤੋਂ ਨਹੀਂ ਕਿਸੇ ਦਾ ਟੁੱਟਿਆ ਇਹ ਰਿਕਾਰਡ ਤਕਰੀਬਨ ਨਹੀਂ ਕੋਈ ਤੋੜ ਸਕਿਆ ਬ੍ਰਿਟਨੀ ਜੋ ਕਿ ਅਟਾਰਨੀ ਵੱਲੋਂ ਕੰਮ ਕਰਦੀ ਏ ਹਮੇਸ਼ਾ ਜਾਣਦੇ ਹੀ ਉਸ ਦੀ ਇੱਕ ਅਸਾਧਾਰਨ ਤੌਰ ਤੇ ਵੱਡੀ ਜੀਬ ਹੈ ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ